ਅਕਾਲੀ ਦਲ ਕਹਿੰਦਾ ਇਹ ਸਰਕਾਰ ਦੀ ਮਿਲੀ ਭੁਗਤ ਦੇ ਨਾਲ ਹਮਲਾ ਹੋਇਆ।
100%।
ਸਰਕਾਰ ਦੇ ਬੰਦੇ ਇਹ ਕਹਿੰਦੇ ਆ ਕਿ ਹਮਲਾ 'ਚ ਇੱਕ ਐਂਗਲ ਹੋਰ ਹੈ, ਇਹ ਹਮਦਰਦੀ ਲਈ ਵੀ ਕਰਾਇਆ ਹੋ ਸਕਦਾ। ਫਿਰ ਲੋਕ ਸੱਚ ਕਿਹਨੂੰ ਮੰਨਣਗੇ?
ਇਹ ਕਹਿੰਦੇ ਹਮਦਰਦੀ ਆ। ਨਿਰਮਲ ਸਿੰਘ ਚੌੜੇ ਦੀਆਂ 2013 ਦੇ ਵਿੱਚ ਇੰਡੀਅਨ ਏਜੰਸੀਆਂ ਕਹਿੰਦੀਆਂ ਨੇ ਕਿ ਨਿਰਮਲ ਸਿੰਘ ਚੌੜਾ ਬਾਦਲ ਫੈਮਿਲੀ ਅਕਾਲੀ ਲੀਡਰਸ਼ਿਪ ਉਹਦੇ ਟਾਰਗੇਟ ਤੇ ਆ, ਤੇ 2013 'ਚ ਏਡੀ ਏਡੀਆਂ ਖਬਰਾਂ ਲੱਗਦੀਆਂ ਨੇ, ਉਹੀ ਬੰਦਾ ਆ ਕੇ 2024 'ਚ ਹਮਲਾ ਕਰਦਾ। ਇਹਦਾ ਮਤਲਬ ਨਾ ਤਾਂ ਉਹਨੂੰ ਕਿਸੇ ਗੱਲ ਦਾ ਗੁੱਸਾ ਸੀ। ਕਿੰਨੇ ਮਰਡਰ ਪੰਜਾਬ ਦੇ ਵਿੱਚ ਹੋਏ, ਇੱਥੋਂ ਸਾਬਤ ਹੁੰਦਾ ਕਿ ਸਰਕਾਰ ਨੇ ਕਰਵਾਏ ਨੇ ਸਾਰੇ। ਸਿੱਧਾ ਸਿੱਧਾ ਆਹ ਤੁਹਾਡਾ ਸਬੂਤ ਆ ਤੁਹਾਡੇ ਸਾਹਮਣੇ।
ਇਹ ਕਿਵੇਂ ਕਿਹਾ ਜਾ ਸਕਦਾ?
ਤੁਸੀਂ ਦੱਸੋ ਵੀ ਜਿੰਨੇ ਮਰਡਰ ਹੋਏ ਪੰਜਾਬ ਦੇ ਵਿੱਚ ਨਾਮੀ ਹਸਤੀਆਂ ਦੇ, ਕਿਸੇ ਦੀ ਕੋਈ ਇਨਕੁਆਇਰੀ ਚੱਜ ਨਾਲ ਨਿਕਲ ਕੇ ਸਾਹਮਣੇ ਆਈ? ਤੇ
Z+ security ਹੈ ਸੁਖਬੀਰ ਸਿੰਘ ਬਾਦਲ, ਇੰਡੀਆ 'ਚ ਬਹੁਤ ਗਿਣਤੀ ਦੇ ਬੰਦਿਆਂ ਕੋਲੇ।
ਮੇਰੇ ਖਿਆਲ 11-12 ਬੰਦੇ।
ਕੱਲੀ Z security ਜਾਂ Z+ ਵਾਲੇ ਨਾਲ ਤੁਸੀਂ ਸਿਕਿਉਰਿਟੀ ਦੇਤੀ, ਇੱਥੇ ਹੀ ਗੱਲ ਸੀਮਤ ਹੋ ਜਾਂਦੀ ਹੈ ਜਾਂ ਉਹਦੀ ਇੰਟੈਲੀਜੈਂਸ ਰੱਖਣੀ ਵੀ ਇਹਦੇ ਵਿੱਚ ਆਉਂਦੀ ਹੈ?
ਦੇਖੋ, ਜਿਹੜੀ ਇੰਟੈਲੀਜੈਂਸੀ ਹੈ ਉਹ ਤਾਂ ਦੋਨਾਂ ਦੀ ਫੇਲ ਮੰਨਾਂਗੇ ਆਪਾਂ।
ਠੀਕ।
ਇਹ ਤਾਂ ਫੇਲੀਅਰ ਤਾਂ ਹੈ ਹੀ ਹੈ ਨਾ ਏਜੰਸੀਆਂ ਦਾ, ਮਤਲਬ ਜਿਹੜੀਆਂ ਇੰਟੈਲੀਜੈਂਸੀ ਆਪਾਂ ਕਹਿ ਦਈਏ, ਪੰਜਾਬ ਦਾ ਚੌਕਸੀ ਵਿਭਾਗ ਕਹਿ ਲਓ, ਇੰਡੀਆ ਦਾ ਚੌਕਸੀ ਵਿਭਾਗ ਕਹਿ ਲਓ, ਜੋ ਮਰਜ਼ੀ ਕਹਿ ਲਓ, ਫੇਲੀਅਰ ਤਾਂ ਦੋਨਾਂ ਦਾ ਹੀ ਹੈ ਨਾ। ਇਹ ਤਾਂ ਮੰਨਣਾ ਪਊਗਾ ਕਿ ਉੱਥੇ ਦਰਬਾਰ ਸਾਹਿਬ ਜਿੱਥੇ ਮੈਨੂੰ ਲੱਗਦਾ ਰੋਜ਼ ਹੀ ਮਤਲਬ ਏਜੰਸੀਆਂ ਦੇ ਬੰਦੇ ਰਹਿੰਦੇ ਨੇ, ਸੇਵਾਦਾਰ ਵਾਲੇ ਮਤਲਬ ਪਾ ਕੇ ਕੱਪੜੇ ਰੋਜ਼ ਹੀ ਰਹਿੰਦੇ ਨੇ, ਉਹਨਾਂ ਨੂੰ ਪਲ ਪਲ ਦਾ ਪਤਾ ਹੁੰਦਾ ਕਿ ਇੱਥੇ ਕੀ ਹੋ ਰਿਹਾ। ਤੇ 4 ਦਿਨ ਤੋਂ ਇੱਕ ਬੰਦਾ ਰੈਕੀ ਕਰਦਾ ਫਿਰ ਰਿਹਾ, ਕੀ ਉਹਨਾਂ ਨੂੰ ਪਤਾ ਨਹੀਂ ਹੋਊਗਾ? ਤਾਂ ਹੀ ਸਾਡੀ ਸ਼ੰਕਾ ਨਾ ਕਿ ਇਹ ਤਾਂ ਯਾਰ ਜਮੇ ਮਿਲੀ ਭੁਗਤ ਲੱਗਦੀ ਆ।
ਤੁਸੀਂ ਜੁੜੇ ਹੋਏ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਨਵਰੀਤ ਸਿਵੀਆ। ਸੁਖਬੀਰ ਸਿੰਘ ਬਾਦਲ ਤੇ ਹਮਲਾ ਹੁੰਦਾ, ਹਮਲੇ ਤੋਂ ਬਾਅਦ ਬਹੁਤ ਸਾਰੇ ਸਵਾਲ ਉੱਠਦੇ ਆ। ਸਰਕਾਰ ਦੀ FIR ਆਪਦੇ ਆਪ ਦੇ ਵਿੱਚ ਵੀ ਇੱਕ ਸਵਾਲ ਹੈ। ਅਕਾਲੀ ਦਲ ਲਗਾਤਾਰ ਇਸ ਮੁੱਦੇ ਦੇ ਉੱਤੇ ਬਹੁਤ ਸਾਰੀਆਂ ਚੀਜ਼ਾਂ ਦੀ ਮੰਗ ਕਰ ਰਿਹਾ ਹੈ, ਖਾਸ ਜਾਂਚ ਕਰਾਉਣ ਦੀ ਮੰਗ ਕਰ ਰਿਹਾ ਤੇ ਸਰਕਾਰ ਤੇ ਬਾਰ-ਬਾਰ ਸਵਾਲ ਚੱਕ ਰਿਹਾ। ਮੇਰੇ ਨਾਲ ਗੱਲਬਾਤ ਕਰਨ ਦੇ ਲਈ ਅਕਾਲੀ ਦਲ ਦੇ ਵੱਡੇ ਆਗੂ ਸਰਬਜੀਤ ਸਿੰਘ ਝਿੰਜਰ ਨੇ। ਸਤਿ ਸ਼੍ਰੀ ਅਕਾਲ ਬਾਈ।
ਜੀ ਖਾਲਸਾ ਜੀ ਫਤਿਹ ਜੀ।
ਫਤਿਹ ਜੀ, ਠੀਕ ਹੋ?
ਬਿਲਕੁਲ ਚੜ੍ਹਦੀ ਕਲਾ ਜੀ।
ਜਦੋਂ ਦਾ ਹਮਲਾ ਹੋਇਆ ਮੈਨੂੰ ਲੱਗਦਾ ਸਵਾਲ ਆ ਕਿ ਸ਼ਾਂਤ ਹੋਣ ਦਾ ਨਾਂ ਨਹੀਂ ਲੈ ਰਹੇ। ਅਕਾਲੀ ਦਲ ਕਦੇ ਕੋਈ ਵੀਡੀਓ ਲਿਆਉਂਦਾ, ਕਦੇ ਉਹ ਸਵਾਲ ਕਰਦਾ, ਕਦੇ ਉਹ SP ਤੇ ਸਵਾਲ ਕਰਦਾ, ਕਦੇ ਪੁਲਿਸ ਕਮਿਸ਼ਨਰ ਤੇ ਸਵਾਲ ਹੋ ਜਾਂਦੇ ਆ ਭੁੱਲਰ ਸਾਹਿਬ ਤੇ। ਲਗਾਤਾਰ ਇਹ ਚੱਲ ਰਿਹਾ। ਅਕਾਲੀ ਦਲ ਸੰਤੁਸ਼ਟ ਕਿਉਂ ਨਹੀਂ ਹੋ ਰਿਹਾ ਕਿਸੇ ਜਾਂਚ ਤੋਂ? ਕਿਸੇ ਪਾਸੇ ਗੱਲ ਤਾਂ ਹੀ ਲੱਗੂਗੀ ਨਾ ਜੇ ਕਿਤੇ ਕੋਈ ਸਹਿਮਤੀ ਬਣੂਗੀ।
ਦੇਖੋ, ਸੰਤੁਸ਼ਟ ਹੋਣ ਦਾ ਕੋਈ ਕਾਰਨ ਤਾਂ ਬਣੇ ਨਾ, ਕੋਈ ਦਿਖੇ ਤਾਂ ਸਹੀ ਨਾ ਕੋਈ ਸੰਤੁਸ਼ਟੀ। ਜੇ ਕੋਈ ਇਹੋ ਜਿਹੀ ਪ੍ਰਸ਼ਾਸਨ ਕਾਰਵਾਈ ਕਰੇ, ਸਰਕਾਰ ਕੋਈ ਕਾਰਵਾਈ ਕਰੇ, ਸੰਤੁਸ਼ਟੀ ਕਿਸੇ ਗੱਲ ਨਾਲ ਹੀ ਆਊਗੀ ਨਾ, ਬਿਨਾਂ ਗੱਲ ਤੋਂ। ਆਖਰਕਾਰ ਨੂੰ ਇੱਕ ਸ਼੍ਰੀ ਅਕਾਲ ਤਖਤ ਸਾਹਿਬ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਤਖਤ ਤੋਂ, ਉਸ ਤਖਤ ਤੋਂ ਤਨਖਾਹ ਰੂਪੀ ਜਿਹੜੀ ਸੇਵਾ ਲੱਗੀ ਹੋਈ ਆ, ਇਹਦਾ ਮਤਲਬ ਵਿਧੀ ਵਿਧਾਨ ਹੋ, ਇਹ ਆਪਾਂ ਤਾਂ ਬਣਾਇਆ ਨਹੀਂ, ਇਹ ਬਣਾਇਆ ਕਿਹਨੇ ਹੈ? ਛੇਵੇਂ ਪਾਤਸ਼ਾਹ ਨੇ ਮੀਰੀ ਪੀਰੀ ਦੇ ਮਾਲਕ ਨੇ।
ਜੀ,
ਜਿਹੜੇ ਲੋਕ ਕਿੰਤੂ ਪਰੰਤੂ ਕਰਦੇ ਨੇ, ਇਹਦਾ ਮਤਲਬ ਉਹ ਉਹਦੇ ਵਿਧੀ ਵਿਧਾਨ ਨੂੰ ਉਂਗਲ ਚੱਕਦੇ ਨੇ, ਵਿਅਕਤੀ ਵਿਸ਼ੇਸ਼ ਦੇ ਨਹੀਂ। ਸੇਵਾ ਕੋਈ ਉਸ ਤਖਤ ਤੋਂ ਸੇਵਾ ਲੱਗੀ ਹੋਈ ਸੇਵਾ ਕਰ ਰਿਹਾ ਤੇ ਉਹਦੇ ਤੇ ਇੱਕ ਬੰਦਾ ਆ ਕੇ ਗੋਲੀਆਂ ਚਲਾਉਂਦਾ, ਜਿਹਦੀ ਬੈਕਗ੍ਰਾਉਂਡ ਦੱਸਦੀ ਆ ਕਿਹੋ ਜਿਹੀ ਆ, ਤੇ ਉਹ ਪੁਲਿਸ ਦੇ ਨਾਲ ਜੱਫੀਆਂ ਪਾਈ ਫਿਰਦਾ, ਗੱਲਾਂ ਮਾਰਦਾ ਫਿਰਦਾ, ਕਦੇ ਇੱਧਰ ਨੂੰ ਜਾਂਦਾ। 2-3 ਦਿਨ ਦਾ ਰਿਕਾਰਡ ਕੱਢਿਆ, ਪਰ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ। ਹਾਲਾਂਕਿ ਉਹ ਸਾਰਾ ਕੁਝ ਟਰੈਕ ਰਿਕਾਰਡ ਬੋਲਦਾ ਉਹਦਾ ਕਿ ਹਥਿਆਰਾਂ ਨਾਲ, ISI ਨਾਲ, ਪਾਕਿਸਤਾਨ ਨਾਲ ਕੀ ਸੰਬੰਧ ਨੇ, ਪਰ ਪੁਲਿਸ ਆਰਾਮ ਨਾਲ ਗੱਲਾਂ ਮਾਰਦੀ ਫਿਰਦੀ ਹੈ, ਜੱਫੀਆਂ ਪਾਉਂਦੀ ਫਿਰਦੀ ਹੈ, ਕੋਈ ਉਹਦੀ ਤਲਾਸ਼ੀ ਨਹੀਂ ਲਈ ਗਈ। ਇਹਦਾ ਮਤਲਬ ਸਾਨੂੰ ਪਹਿਲੀ ਰੂਪ ਦੇ ਵਿੱਚ ਸ਼ੰਕਾ ਜ਼ਾਹਰ ਹੋਈ ਕਿ ਇਹ ਮਿਲੀ ਭੁਗਤ ਹੈ, ਤੇ ਉਹਦਾ ਸਬੂਤ ਨਾਲ ਦੀ ਨਾਲ ਤੀਜੇ ਦਿਨ ਜਦੋਂ FIR ਦੀ ਕਾਪੀ ਸਾਹਮਣੇ ਆਈ, ਸਬੂਤ ਮਿਲ ਗਿਆ, ਜਿਹਦੇ ਵਿੱਚ ਪ੍ਰਸ਼ਾਸਨ, ਪੁਲਿਸ ਕਮਿਸ਼ਨਰ ਤੇ ਸਰਕਾਰ ਤਾਂ ਮੁੱਕਰੀ ਗਈ। ਕਹਿੰਦੇ ਜੀ ਇਹ ਤਾਂ ਗੋਲੀ ਉਹ ਹੱਥੋਂ ਪਾਈ ਚੱਲੀ ਆ। ਮਤਲਬ ਪੂਰੀ ਦੁਨੀਆ ਨੇ ਦੇਖੀ ਕਿ ਕਿਵੇਂ ਬੰਦਾ ਵੈਪਨ ਕੱਢਦਾ ਤੇ ਸਿੱਧੀ ਗੋਲੀ ਚਲਾਉਂਦਾ। ਉਹ ਤਾਂ ਗੁਰੂ ਨੇ ਆਪਣੇ ਸੇਵਾ ਕਰ ਰਹੇ ਸੇਵਕ ਦੀ ਆਪ ਰੱਖਿਆ ਕਰ ਲਈ, ਉਹਨਾਂ ਵੱਲੋਂ ਤਾਂ ਕਸਰ ਸੀ ਨਹੀਂ ਕੋਈ। ਪਰ ਹੁਣ ਇਹ ਜਿਹੜਾ ਸਾਰਾ ਸਿਸਟਮ ਆ ਨਾ ਜੋ ਦਿਖ ਰਿਹਾ ਆਪਾਂ ਨੂੰ, ਇਹ ਸਮੇਂ ਦੇ ਅਫਸਰਾਂ ਨੂੰ ਵੀ, ਕਮਿਸ਼ਨਰ ਨੂੰ ਵੀ, SP ਨੂੰ ਵੀ, ਅਧਿਕਾਰੀਆਂ ਨੂੰ ਵੀ, ਸਰਕਾਰ ਨੂੰ ਵੀ ਭੋਗਣਾ ਜ਼ਰੂਰ ਪੈਣਾ। ਕਿਉਂਕਿ ਪਹਿਲੀ ਗੱਲ ਤਾਂ ਇਹ ਹੈ ਕਿ ਕੋਰਟ ਹੈਗੀ ਆ, ਕੋਰਟ ਦੇ ਵਿੱਚ ਜਾਵਾਂਗੇ, ਕੋਰਟ ਦੇ ਵਿੱਚ ਸਾਰਾ ਕੁਝ ਇਹਨਾਂ ਦੀ ਟਿਕਣੀ ਹੋਣੀ FIR ਕਿਤੇ, ਕਿਉਂਕਿ ਆਖਰਕਾਰ ਨੂੰ ਕੋਰਟ ਦੇ ਜੱਜ ਸਾਹਿਬਾਨ ਹੋਰ ਸਾਰਾ ਕੁਝ, ਸਾਰੀ ਦੁਨੀਆ ਨੇ ਤਾਂ ਵੀਡੀਓ ਦੇਖੀ ਆ, ਤੇ SGPC ਦੇ ਉਹ ਸਾਰੀਆਂ ਕੱਢ ਕੇ ਵੀਡੀਓ ਕਿੰਨੀਆਂ ਜਨਤਕ ਕਰਤੀਆਂ। ਮਜੀਠੀਆ ਸਾਹਿਬ ਨੇ 2-3 ਵਾਰ ਦਾ PC ਕਰਕੇ ਕੱਲੀ ਕੱਲੀ ਚੀਜ਼ ਦਿਖਾਤੀ, ਜਿਹੜੀ ਚੀਜ਼ ਪੂਰੀ ਦੁਨੀਆ ਨੇ ਦੇਖ ਲਈ ਤੇ ਜਿਹੜੀ ਲਾਈਵ ਆਪਾਂ ਗੋਲੀ ਚੱਲਦੀ ਦੇਖ ਲਈ। ਤੇ ਪੁਲਿਸ ਕਹਿੰਦੀ ਹੈ 6 ਘੰਟੇ ਬਾਅਦ FIR ਚ ਕਹਿੰਦੇ 6 ਘੰਟੇ ਬਾਅਦ ਸਾਨੂੰ ਇਤਲਾਹ ਮਿਲੀ ਕਿ ਉਦੋਂ ਗੋਲੀ ਚੱਲ ਗਈ, ਜਿਹੜੀ ਅੱਧੇ ਕਿਲੋਮੀਟਰ ਤੇ ਥਾਣਾ, ਤੇ ਪੁਲਿਸ ਕਹਿੰਦੀ ਸਾਨੂੰ ਜਾ ਕੇ ਗੋਲੀ ਚੱਲਦੀ ਹੈ 9:26 ਤੇ, ਉਹ ਕਹਿੰਦੇ 3 ਵਜੇ ਸਾਨੂੰ ਪਤਾ ਲੱਗਿਆ ਜੀ ਵੀ ਗੋਲੀ ਚੱਲ ਗਈ, ਉੱਥੇ ਹਮਲਾ ਹੋ ਗਿਆ। ਉਹ ਵੀ ਕਹਿੰਦੇ ਗੁੱਥਮ ਗੁੱਥੀ ਚੱਲ ਗਈ। ਸੋ ਇਹ ਟੋਟਲ ਡਰਾਮਾ ਕੋਈ ਮਜ਼ਾਕ ਹੈ ਯਾਰ ਕੋਈ?
ਅਕਾਲੀ ਦਲ ਹਾਂ,
ਮਤਲਬ ਮਜ਼ਾਕ ਹੈ, ਮਤਲਬ ਮਜ਼ਾਕ ਬਣਾ ਲਿਆ ਇਹਨਾਂ ਨੇ ਸਰਕਾਰ ਨੇ। ਮਤਲਬ ਦੇਖੋ ਕਿੰਨੇ ਮਰਡਰ ਪੰਜਾਬ ਦੇ ਵਿੱਚ ਹੋਏ, ਇੱਥੋਂ ਇਹ ਸਾਬਤ ਹੁੰਦਾ ਕਿ ਸਰਕਾਰ ਨੇ ਕਰਵਾਏ ਨੇ ਸਾਰੇ। ਸਿੱਧਾ ਸਿੱਧਾ ਆਹ ਤੁਹਾਡਾ ਸਬੂਤ ਆ ਤੁਹਾਡੇ ਸਾਹਮਣੇ।
ਇਹ ਕਿਵੇਂ ਕਿਹਾ ਜਾ ਸਕਦਾ?
ਤੁਸੀਂ ਦੱਸੋ ਵੀ ਜਿੰਨੇ ਮਰਡਰ ਹੋਏ ਪੰਜਾਬ ਦੇ ਵਿੱਚ ਨਾਮੀ ਹਸਤੀਆਂ ਦੇ, ਕਿਸੇ ਦੀ ਕੋਈ ਇਨਕੁਆਇਰੀ ਚੱਜ ਨਾਲ ਨਿਕਲ ਕੇ ਸਾਹਮਣੇ ਆਈ? ਤੇ ਕਰਨ ਵਾਲੇ ਲਾਰੈਂਸ ਬਿਸ਼ਨੋਈ ਵਰਗ ਕਰਨ ਵਾਲੇ ਜੇਲ੍ਹਾਂ ਇਹਨਾਂ ਦੇ ਥਾਣਿਆਂ 'ਚ ਬੈਠੇ ਤਾਂ ਇੰਟਰਵਿਊ ਕਰੀ ਜਾਂਦੇ ਨੇ ਸਿੱਧੀਆਂ। ਇਹ ਤੋਂ ਵੱਡੇ ਸਬੂਤ ਹੋਰ ਕੀ ਚਾਹੀਦੇ ਨੇ ਸੀਬੀਆਈ ਸਾਹਿਬ? ਜਿਹੜੇ ਬੰਦੇ ਨੇ ਐਡਾ ਇੱਕ ਨਾਮੀ ਕੋਈ ਸਿੰਗਰ ਮਾਰਤਿਆ, ਕੋਈ ਹੋਰ ਨੌਜਵਾਨ ਸਾਡੇ ਕੋਈ ਕਬੱਡੀ ਖਿਡਾਰੀ ਮਾਰਤੇ, ਸੁਖਬੀਰ ਸਿੰਘ ਬਾਦਲ ਤੇ ਇੱਥੇ ਹਮਲਾ ਹੋ ਜਾਂਦਾ, ਤੇ ਸਰਕਾਰ ਨੇ ਕੋਈ 3 ਸਾਲ ਦੇ ਦੱਸਿਆ ਕੱਢ ਕੇ ਕੋਈ ਕਿ ਇਹਦੇ ਪਿੱਛੇ ਕਾਰਨ ਕੀ ਹੈ? ਨਾਰਮਲ ਘਟਨਾਵਾਂ ਨਹੀਂ ਹੈਗੀਆਂ, ਇਹ ਸਟੇਟ ਏਜੰਸੀਆਂ ਦੀ ਮਿਲੀ ਭੁਗਤ ਨਾਲ ਸਾਰੇ ਕੰਮ ਹੋਏ ਨੇ। ਤਾਂ ਹੀ ਜਿਹੜੀ ਇਹ ਪ੍ਰਸ਼ਾਸਨ ਹੈ ਕੋਈ ਕੱਢ ਕੇ ਲਿਆਉਂਦਾ ਨਹੀਂ ਸਾਹਮਣੇ। ਐਵੇਂ ਹੀ ਥੋੜਾ ਜਿਹਾ ਗੈਂਗਸਟਰਾਂ ਦੀਆਂ ਬੈਠੇ ਜੇਲ੍ਹ ਚੋਂ ਇੰਟਰਵਿਊ ਹੋ ਜਾਂਦੀਆਂ ਨੇ, ਥਾਣਿਆਂ 'ਚ ਬੈਠੇ ਹੁੰਦੀਆਂ। ਇਹਦੇ ਪਿੱਛੇ ਬਹੁਤ ਵੱਡੀ ਸ਼ਕਤੀ ਕੰਮ ਕਰ ਰਹੀ ਆ।
ਆਪਾਂ ਬੈਕ ਆਉਣੇ ਆ, ਆਪਾਂ ਇਸ ਮੁੱਦੇ ਤੇ ਰਹਿੰਦੇ ਆ। ਅਕਾਲੀ ਦਲ ਦਾ ਇਹ ਕਹਿਣਾ, ਦੇਖੋ ਇੱਕ ਗੱਲ ਹੈ ਕਿ ਹਰ ਧਿਰ ਦੀ ਨਾ ਇਹ 'ਚ ਇੱਕ ਅਲੱਗ ਸੱਚਾਈ ਆ। ਅਕਾਲੀ ਦਲ ਕਹਿੰਦਾ ਇਹ ਸਰਕਾਰ ਦੀ ਮਿਲੀ ਭੁਗਤ ਦੇ ਨਾਲ ਹਮਲਾ ਹੋਇਆ।
100%।
ਸਰਕਾਰ ਦੇ ਬੰਦੇ ਇਹ ਕਹਿੰਦੇ ਆ ਕਿ ਹਮਲਾ 'ਚ ਇੱਕ ਐਂਗਲ ਹੋਰ ਹੈ, ਇਹ ਹਮਦਰਦੀ ਲਈ ਵੀ ਕਰਾਇਆ ਹੋ ਸਕਦਾ। ਫਿਰ ਲੋਕ ਸੱਚ ਕਿਹਨੂੰ ਮੰਨਣਗੇ? ਸੱਚ ਕਿੱਥੇ ਪਿਆ?
ਲੋਕਾਂ ਨੇ ਜੋ ਦੇਖਿਆ, ਲੋਕ ਉਹਨੂੰ ਸੱਚ ਮੰਨਣਗੇ।
ਹਾਂ,
ਲੋਕਾਂ ਨੇ ਇਹ ਕਹਿੰਦੇ ਹਮਦਰਦੀ ਆ। ਨਿਰਮਲ ਸਿੰਘ ਚੌੜੇ ਦੀਆਂ 2013 ਦੇ ਵਿੱਚ ਇੰਡੀਅਨ ਏਜੰਸੀਆਂ ਕਹਿੰਦੀਆਂ ਨੇ ਕਿ ਨਿਰਮਲ ਸਿੰਘ ਚੌੜਾ ਬਾਦਲ ਫੈਮਿਲੀ ਅਕਾਲੀ ਲੀਡਰਸ਼ਿਪ ਉਹਦੇ ਟਾਰਗੇਟ ਤੇ ਆ, ਤੇ 2013 'ਚ ਏਡੀ ਏਡੀਆਂ ਖਬਰਾਂ ਲੱਗਦੀਆਂ ਨੇ, ਉਹੀ ਬੰਦਾ ਆ ਕੇ 2024 'ਚ ਹਮਲਾ ਕਰਦਾ।
ਹਾਂ
ਇਹਦਾ ਮਤਲਬ ਨਾ ਤਾਂ ਉਹਨੂੰ ਕਿਸੇ ਗੱਲ ਦਾ ਗੁੱਸਾ ਸੀ। ਜੇ ਇਹ ਕਹਿੰਦੇ ਨੇ ਕਿਸੇ ਗੱਲ ਦਾ ਗੁੱਸਾ ਸੀ ਵੀ ਇਹਨੂੰ ਜਿਹੜੀ ਧਾਰਮਿਕ ਸਜ਼ਾ ਲੱਗੀ ਆ ਜਾਂ ਜੋ ਉੱਥੇ ਕਬੂਲਨਾਮੇ ਹੋਏ, ਜੋ ਖਿਮਾ ਜਾਚਨਾ ਹੋਈ, ਵੀ ਉਹਦਾ ਗੁੱਸਾ ਹੈ, ਉਹ ਤਾਂ ਫਿਰ 2015 ਦੇ ਬਾਅਦ ਘਟਨਾਵਾਂ ਹੁੰਦੀਆਂ ਨੇ। ਇਹ ਤਾਂ 2013 ਦੇ ਵਿੱਚ ਕਹਿੰਦਾ ਕਿ ਮੈਂ ਬਾਦਲ ਫੈਮਿਲੀ ਦੇ ਮਗਰ ਫਿਰਦਾ ਦੂਜਾ ਨੰਬਰ। ਇਹ ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਸਪਸ਼ਟ ਕਰਨਾ ਚਾਹੁੰਦਾ, ਵੈਸੇ ਨਾ ਬਹੁਤ ਵੱਡਾ ਭੁਲੇਖਾ ਪਾਇਆ ਜਾਂਦਾ।
ਹਾਂ,
ਸਰਦਾਰ ਸੁਖਬੀਰ ਸਿੰਘ ਬਾਦਲ ਜੀ ਅਤੇ ਅਕਾਲੀ ਲੀਡਰਸ਼ਿਪ ਨੇ ਇਸ ਗੱਲ ਦੀ ਖਿਮਾ ਜਾਚਨਾ ਕੀਤੀ ਆ ਕਿ ਇਹ ਜਿਹੜੀਆਂ ਘਟਨਾਵਾਂ ਹੋਈਆਂ ਸਾਡੀ ਸਰਕਾਰ ਦੇ ਵਿੱਚ ਹੋਈਆਂ, ਉਸ ਗੱਲ ਦੀ ਸਾਨੂੰ ਮਾਫੀ ਹੈ ਤੇ ਅਸੀਂ ਅਕਾਲ ਤਖਤ ਸਾਹਿਬ ਅੱਗੇ ਖੜ ਕੇ ਇਸ ਗੱਲ ਦੀ ਮਾਫੀ ਮੰਗਦੇ ਹਾਂ ਕਿ ਬੇਅਦਬੀ ਹੋ ਜਾਣੀ, ਉੱਥੇ ਗੋਲੀ ਚੱਲ ਜਾਣੀ, ਸਿੰਘਾਂ ਦਾ ਸ਼ਹੀਦ ਹੋ ਜਾਣਾ, ਉਹ ਸਾਡੀ ਸਰਕਾਰ ਦੇ ਵਿੱਚ ਹੋਇਆ। ਪਰ ਸਰਕਾਰ ਨੇ, ਅਕਾਲੀ ਦਲ ਨੇ ਬੇਅਦਬੀਆਂ ਕਰਵਾਈਆਂ ਨਹੀਂ। ਅਕਾਲੀ ਦਲ ਨੇ ਆਰਡਰ ਨਹੀਂ ਕੀਤਾ ਜਨਰਲ ਡਾਇਰ ਵਾਂਗ ਵੀ ਜਾਓ ਗੋਲੀਆਂ ਚਲਾ ਦਿਓ। ਇੰਦਰਾ ਗਾਂਧੀ ਵਾਂਗ ਉਹਨੇ ਆਰਡਰ ਨਹੀਂ ਕਰਕੇ ਪਾਸ ਭੇਜੇ ਸੀ ਕਿ ਜਾਓ ਦਰਬਾਰ ਸਾਹਿਬ ਤੇ ਗੋਲੀਆਂ ਚਲਾ ਦਿਓ। ਪਰ ਇਹ ਕਾਂਗਰਸ, ਇਹ ਮਤਲਬ ਪੰਜਾਬ ਵਿਰੋਧੀ ਬੰਦੇ, ਪੰਜਾਬ ਦੀ ਇੱਕ ਖੇਤਰੀ ਪਾਰਟੀ ਨੂੰ ਬਦਨਾਮ ਕਰਨ ਵਾਲੇ ਬੰਦੇ ਇੱਕ ਮਾਹੌਲ ਸਿਰਜਦੇ ਨੇ ਕਿ ਦੇਖੋ ਜੀ ਅਕਾਲੀ ਦਲ ਮੰਨ ਗਿਆ, ਦੇਖੋ ਜੀ ਅਕਾਲੀ ਦਲ ਮੰਨ ਗਿਆ। ਮੰਨਿਆ ਕੀ ਹੈ ਯਾਰ? ਅਸੀਂ ਮੰਨਿਆ ਕਿ ਜੋ ਸਾਡੀ ਸਰਕਾਰ 'ਚ ਹੋਇਆ ਉਹ ਨਹੀਂ ਹੋਣਾ ਚਾਹੀਦਾ ਸੀ, ਉਹਦੀ ਅਸੀਂ ਗਲਤੀ ਮੰਨਦੇ ਹਾਂ। ਅਸੀਂ ਮਾਫੀ ਚਾਹੁੰਦੇ ਹਾਂ ਕਿ ਸਾਡੀ ਸਰਕਾਰ ਦੇ ਵਿੱਚ ਇਹ ਕੁਝ ਹੋ ਗਿਆ, ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋ ਗਈ, ਉੱਤੇ ਗੋਲੀ ਚੱਲ ਗਈ, ਸਿੰਘ ਸ਼ਹੀਦ ਹੋ ਗਏ ਬੈਠੇ ਸੰਗਤ ਰੂਪੀ, ਇਹ ਸਾਡੀ ਸਰਕਾਰ 'ਚ ਨਹੀਂ ਹੋਣੇ ਚਾਹੀਦੇ ਸੀ, ਇਹਦੀ ਅਸੀਂ ਮਾਫੀ ਮੰਗਦੇ ਹਾਂ। ਕਰਵਾਇਆ ਤਾਂ ਨਹੀਂ ਅਕਾਲੀ ਦਲ ਨੇ, ਆਰਡਰ ਤਾਂ ਨਹੀਂ ਕੀਤੇ ਕਿਤੇ ਕਿ ਜਾਓ ਕਿ ਗੋਲੀ ਚਲਾ ਦਿਓ ਜਾਓ।
ਅਕਾਲੀ ਦਲ ਇੱਕ ਤਰਕ ਦਿੰਦਾ ਹਮੇਸ਼ਾ, ਜਦੋਂ ਬਹਿਬਲ ਕਲਾਂ ਗੋਲੀकांड ਹੁੰਦਾ, ਅਕਾਲੀ ਦਲ ਦੇ ਸਾਰੇ ਲੀਡਰਾਂ ਦਾ ਇੱਕ ਸੀ ਵੀ ਇਹਦੇ ਚੋਂ ਸਾਨੂੰ ਹਾਸਲ ਕੀ ਹੋਣਾ ਸੀ। ਜਿਹੜੇ ਲੋਕ ਅਕਾਲੀ ਦਲ ਕਹਿੰਦਾ ਵੀ ਇਹ ਕਹਿੰਦੇ ਆ ਵੀ ਇਹ ਅਸੀਂ ਕਰਾਇਆ, ਵੀ ਸਾਨੂੰ ਹਾਸਲ ਕੀ ਹੋਣਾ ਸੀ, ਸਰਕਾਰ ਦੀ ਬਦਨਾਮੀ ਹੋਈ, ਸਭ ਕੁਝ ਹੋਇਆ, ਵੀ ਜੇ ਅਸੀਂ ਕਰਵਾ ਕੇ ਤਾਂ ਅਸੀਂ ਚੋਂ ਖੱਟਿਆ ਕੀ ਹੈ, ਜੇ ਅਸੀਂ ਕਰਵਾਇਆ, ਤਰਕ ਹੀ ਨਹੀਂ ਬਣਦਾ।
ਬਿਲਕੁਲ ਬਿਲਕੁਲ ਹੋਇਆ,
ਅਕਾਲੀ ਦਲ ਦਾ ਇਹ ਕਹਿਣਾ ਸੀ।
ਬਿਲਕੁਲ ਬਿਲਕੁਲ।
ਹੁਣ ਆਪ ਵਾਲੇ ਵੀ ਤਾਂ ਕਹਿ ਸਕਦੇ ਆ ਸੁਖਬੀਰ ਬਾਦਲ ਤੇ ਹਮਲਾ ਕਰਾ ਕੇ ਜੋ ਮਿਲੀ ਭੁਗਤ ਨਾਲ ਆ, ਆਪ ਵਾਲਿਆਂ ਨੂੰ ਮਿਲਣਾ ਕੀ ਹੈ? ਅਮਨ ਕਾਨੂੰਨ ਦੀ ਸਥਿਤੀ ਤੇ ਤਾਂ ਪਹਿਲਾਂ ਇਹਨਾਂ ਦਾ ਬੁਰਾ ਹਾਲ ਆ।
ਅੱਛਾ, ਫਿਰ ਇਹ ਦੱਸੋ ਗੱਲ ਕਿ ਇੱਕ ਬੰਦੇ ਦਾ ਟਰੈਕ ਰਿਕਾਰਡ ਹੈ, ਇੱਕ ਬੰਦਾ ਆ ਕੇ ਸਿੱਧੀ ਵੈਪਨ ਲੋਡ ਕਰਕੇ ਆਉਂਦਾ ਤੇ ਗੋਲੀ ਚਲਾ ਆਉਂਦਾ, ਤੇ ਸਰਕਾਰ ਕਮਿਸ਼ਨਰ ਕਹਿੰਦਾ ਜੀ ਇਹ ਹਮਦਰਦੀ ਐਂਗਲ ਹੈ, ਤੇ FIR ਸਾਹਮਣੇ ਆਉਂਦੀ ਆ, ਇਹ ਕਹਿੰਦੇ ਜੀ ਇਹ ਗੁੱਛਮ ਗੁੱਛੀ।
ਹਾਂ ਹਾਂ,
ਤੁਸੀਂ ਵੀ ਉਹ ਵੀਡੀਓ ਦੇਖੀ ਆ?
ਮੈਂ ਦੇਖੀ ਬਿਲਕੁਲ।
ਦੇਖੀ ਆ ਤੁਸੀਂ? ਐ ਜੇ ਇਨਸਾਨ, ਮੈਂ ਜੇ ਤੁਹਾਨੂੰ ਵੀ ਸਵਾਲ ਪੁੱਛਾਂ, ਤੁਹਾਨੂੰ ਲੱਗਦਾ ਕਿ ਉਹ ਗੁੱਥਮ ਗੁੱਥੀ ਦੀ ਗੋਲੀ ਚੱਲੀ ਆ?
ਨਹੀਂ,
ਨਹੀਂ ਲੱਗਦਾ ਨਾ। ਬਸ ਇਹੀ ਗੱਲ ਆ। ਜੇ ਦਿਲ ਦੀ ਆਤਮਾ ਰੱਖ ਕੇ ਅਗਲੀ ਗੱਲ, ਅਗਲੀ ਗੱਲ, ਅਗਲੀ ਗੱਲ, ਇਹ ਹੈਗੀਆਂ ਦੁਨਿਆਵੀ ਗੱਲਾਂ।
ਉਹ ਤਾਂ FIR ਤਾਂ ਹਾਂ ਹਾਂ ਹਾਂ
ਮੇਰਾ ਸੀਬੀਆ ਸਾਹਿਬ ਇੱਕ ਪੱਖ ਇਹ ਵੀ ਹੁੰਦਾ ਨਾਲ ਹਮੇਸ਼ਾ, ਸਾਰੇ ਤੁਸੀਂ ਵੀ ਮੈਂ ਵੈਸੇ ਸਾਰੀ ਆਪਾਂ, ਜਿਹੜਾ ਕੋਈ ਇਨਸਾਨ ਗੁਰੂ ਸਾਹਿਬ ਨੂੰ ਮੰਨਦਾ ਤੇ ਉਹਦੇ ਭਰੋਸਾ ਵੀ ਕਰਦਾ, ਵਿਸ਼ਵਾਸ ਵੀ ਕਰਦਾ।
ਹਾਂ,
ਇਹ ਦੁਨਿਆਵੀ ਕੁੱਟਾਂ ਦਾ ਸਜ਼ਾ ਦੇਣਗੀਆਂ ਹੀ ਦੇਣਗੀਆਂ, ਜਿਹੜੀਆਂ ਉੱਥੇ ਗੁਰੂ ਦੇ ਤਖਤ ਤੇ, ਗੁਰੂ ਰਾਮਦਾਸ ਦੇ ਦਰ ਤੇ ਇਹ ਸਾਰਾ ਕੁਝ ਜੋ ਝੂਠ ਦਾ ਇੱਕ ਪਿਕਚਰ ਤਿਆਰ ਕਰੀ ਆ ਸਰਕਾਰ ਤੇ ਪ੍ਰਸ਼ਾਸਨ ਨੇ ਕਿ ਗੁੱਥਮ ਗੁੱਥੀ ਹੋ ਗਏ, ਇਹ ਐਂਗਲ ਹੈ ਜੀ, ਉਹ ਐਂਗਲ ਹੈ ਜੀ, ਭੋਗਣਾ ਇਹਨਾਂ ਨੂੰ ਵੀ ਪੈਣਾ। ਝੂਠ ਇੱਕ ਟਾਈਮ ਲਈ ਲੋਕਾਂ ਨਾਲ ਮਾਰ ਸਕਦੇ ਨੇ, ਗੁਰੂ ਨਾਲ ਨਹੀਂ ਵੱਜਣਾ ਝੂਠ। ਗੁਰੂ ਨੇ ਤਾਂ ਫਿਰ ਉਹ ਪ੍ਰਤੱਖ ਰੂਪ 'ਚ ਦਿਖਾਉਣਾ, ਇਹ ਭੋਗਣੀਆਂ ਪੈਣਗੀਆਂ। ਆਹ ਵੀਡੀਓ ਤੁਹਾਡੇ ਸਾਹਮਣੇ ਅੱਜ ਆਪਣੀ ਗੱਲਬਾਤ ਆਈ ਜਾਂਦੀ ਹੈ, ਯਾਦ ਰੱਖਿਓ। ਆਪਾਂ ਵੀ ਯਾਦ ਰੱਖਣਾ ਦੋਵੇਂ ਜਣਿਆਂ ਨੇ ਤੇ ਸੁਣਨ ਵਾਲੇ ਵੀ ਯਾਦ ਰੱਖਣੇ, ਇੱਕ ਨਾ ਇੱਕ ਦਿਨ ਭੋਗਣੀ ਜ਼ਰੂਰ ਪੈਣੀ ਆ। ਕੀ ਕਮਿਸ਼ਨਰ ਸਾਹਿਬ ਆ ਕੇ ਉੱਥੇ ਗੁਰੂ ਰਾਮਦਾਸ ਦੇ ਦਰ ਤੇ ਅੰਦਰ ਖੜ ਕੇ, ਪਰਕਰਮਾ 'ਚ ਖੜ ਕੇ ਕਹਿ ਕੇ ਦਿਖਾਉਣ ਕਿ ਹਾਂ ਇਹ ਐਂਗਲ, ਕਿ ਮੈਂ ਇਹ ਆਪਣੀ ਇਨਕੁਆਇਰੀ ਨਾਲ ਬੋਲਿਆ ਕਿ ਇਹ ਹਲੇ ਤਾਂ ਇਨਕੁਆਇਰੀ ਹੋਈ ਉਹ ਕੁਝ ਨਹੀਂ ਹੋਇਆ, ਕੀ ਇਹ ਕੱਖ। ਤੇ ਉਹਨੂੰ ਨਿਰਮਲ ਉਹਨੂੰ ਨਰਾਇਣ ਸਿੰਘ ਚੌੜੇ ਨੂੰ ਐਂ ਚੱਕੀ ਫਿਰਦੇ ਨੇ ਜਿਵੇਂ ਮਾਮਾ ਹੁੰਦਾ, ਜਿਵੇਂ ਨਾਨਕ ਛੱਕ ਲਾਇਆ ਹੁੰਦਾ, ਜਿਵੇਂ ਉੱਥੇ ਥਾਣੇ 'ਚ ਐਂ ਚੱਕੀ ਫਿਰਦੇ ਨੇ, ਕਹਿੰਦੇ ਵੀ ਜਿਵੇਂ ਨਾਨਕ ਛੱਕ ਨਹੀਂ ਕੋਈ ਲਾਉਣ ਆਇਆ ਹੁੰਦਾ, ਐਂ ਚੱਕੀ ਫਿਰਦੇ ਨੇ।
ਨਾਰਾਇਣ ਹਾਂ।
ਉਦੋਂ ਲੱਗਦਾ ਕਿ ਉਦੋਂ ਇਨਕੁਆਇਰੀ ਹੋਈ ਹੋਊ, ਕੋਈ ਚੱਜ ਦੀ ਪੁੱਛ ਪੜਤਾਲ ਹੋਈ ਹੋਊ, ਠੀਕ ਹੈ। ਉੱਤੋਂ ਉਹਨਾਂ ਦੇ ਉਹ ਇੱਕ ਜਥੇਬੰਦੀ ਮਤਲਬ ਦਲ ਖਾਲਸਾ ਓਪਨਲੀ ਮੰਨ ਰਹੀ ਆ ਕਿ ਅਸੀਂ ਜੀ ਖਾਲਿਸਤਾਨ ਦੀ ਸਪੋਰਟ ਕਰਦੇ ਆ, ਅਸੀਂ ਜੀ ਇਹ ਸਾਡਾ ਬੰਦਾ, ਸਾਨੂੰ ਮਾਣ ਇਹਦੇ ਤੇ। ਤੇ ਉਹ ਸਾਡੇ ਲੀਡਰਾਂ ਨੂੰ ਮਤਲਬ ਸਾਨੂੰ ਧਮਕੀਆਂ ਦੇਣ ਤੱਕ, ਸਿੱਧੀਆਂ ਮਤਲਬ ਧਮਕੀਆਂ ਤੱਕ ਦੇ ਰਹੇ ਨੇ ਕਿ ਅਸੀਂ ਆਹ ਕਰਾਂਗੇ, ਪੰਥ ਇਹ ਕਰੂਗਾ। ਹਾਲਾਂਕਿ ਉਹਨਾਂ ਨੂੰ ਦੱਸਣਾ ਚਾਹੁੰਦਾ ਪਹਿਲੀ ਗੱਲ ਤਾਂ ਕਿ ਉਹ ਪੰਥ ਨਹੀਂ ਹੈਗੇ ਇਕੱਲੇ। ਤੁਸੀਂ ਅਕਾਲੀ ਦਲ ਨੂੰ ਕਹਿੰਦੇ ਹੋ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਉਹ ਇਕੱਲੇ ਪੰਥ ਹੋ? ਤੁਸੀਂ ਉਹ ਬਸ ਪੰਜਾਬ ਨੂੰ ਅੱਗ ਲਾਉਣਾ ਹੀ ਕੰਮ ਆ ਆਪਣਾ? ਪੰਜਾਬ ਦੇ ਵਿੱਚ ਹੋਰ ਵੀ ਸਾਰੇ ਮਤਲਬ ਵੱਸਦੇ ਆ, ਪੰਜਾਬ ਦਾ ਹਰੇਕ ਵਸਿੰਦਾ ਇਹ ਚਾਹੁੰਦਾ ਕਿ ਪੰਜਾਬ ਦੀ ਅਮਨ ਸ਼ਾਂਤੀ ਰਹੇ, ਪੰਜਾਬ ਦੇ ਵਿੱਚ ਭਾਈਚਾਰਕ ਸਾਂਝ ਬਣੀ ਰਹੇ, ਪੰਜਾਬ ਸ਼ਾਂਤੀ ਨਾਲ ਵਧੀਆ ਨਾਲ। ਇੱਥੇ ਮੁੱਦੇ ਕੰਮ ਕਰਦੇ ਨੇ, ਰੁਜ਼ਗਾਰ ਦੇ ਨੇ। ਪੀੜ੍ਹੀ ਤਾਂ ਸਾਡੀ ਬਾਹਰ ਨੱਠ ਗਈ ਆਹੀ ਰੌਲਿਆਂ ਦੇ ਮਾਰੀ। ਪਹਿਲਾਂ ਜਿਹੜਾ ਪੰਜਾਬ ਨੇ ਝੱਲਿਆ ਸਾਰਾ ਕੁਝ ਇੰਨੇ ਸਾਲ, ਉਹ ਘੱਟ ਹੈ ਕੋਈ? ਮਤਲਬ ਇਹ ਹੁਣ ਤੱਕ ਪੰਜਾਬ ਪੈਰਾਂ ਨਹੀਂ ਆਇਆ, ਇਹ ਫੇਰ ਨਵੇਂ ਸਿਰੇ ਪੰਜਾਬ ਨੂੰ ਅੱਗ ਲਾਉਣ ਫਿਰਦੇ ਨੇ। ਇਹ ਬਹੁਤ ਵੱਡੀ ਸਾਜ਼ਿਸ਼ ਹੈ। ਤੇ ਇਹ ਇਹੋ ਜਿਹੇ ਲੋਕਾਂ ਨੂੰ, ਜਿਹੜੇ ਲੋਕ ਅੱਜ ਸਰੇਆਮ ਧਮਕੀਆਂ ਦੇ ਰਹੇ ਨੇ, ਸਰੇਆਮ ਥਾਪੀਆਂ ਮਾਰ ਰਹੇ ਨੇ, ਇਹ ਇਹਨਾਂ ਨੂੰ ਸਰਕਾਰ ਸਹਿ ਦੇ ਰਹੀ ਆ। ਸਰਕਾਰ ਦੀ ਸਹਿ ਬਿਨਾਂ ਥੋੜ੍ਹਾ ਬੋਲ ਸਕਦੇ ਨੇ, ਇੱਕ ਡੱਕਾ ਨਹੀਂ ਬੋਲ ਸਕਦਾ ਕੋਈ। ਸਰਕਾਰ ਦੀ ਸਹਿ ਆ, ਸਰਕਾਰ ਸਿਰਫ ਸੋਚ ਰਹੀ ਹੈ ਕਿ ਠੀਕ ਆ ਅਕਾਲੀ ਦਲ ਦੇ ਖਿਲਾਫ ਬੋਲਦੇ ਨੇ, ਬੋਲੀ ਜਾਓ। ਪਰ ਇਹ ਲੋਕਾਂ ਦੀਆਂ ਜਿਹੜੀਆਂ ਮਾੜੀਆਂ ਨੀਤੀਆਂ, ਮਾੜੀਆਂ ਗੱਲਾਂ, ਮਾੜੇ ਇਰਾਦੇ, ਇਹ ਪੰਜਾਬ ਨੂੰ ਭੋਗਣੇ ਪੈਣੇ ਨੇ। ਅਕਾਲੀ ਦਲ ਦਾ ਜਿਹੜਾ ਕੋਈ ਭੋਗਣਾ ਭੋਗਣਾ ਹੀ ਭੋਗਣਾ, ਪੰਜਾਬ ਨੂੰ ਭੋਗਣੇ ਪੈਣੇ ਨੇ, ਪੰਜਾਬ ਦੇ ਉਹਨਾਂ ਲੋਕਾਂ ਨੂੰ ਭੋਗਣੇ ਪੈਣੇ ਨੇ ਜਿਹੜੇ ਪੰਜਾਬ 'ਚ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਤੇ ਚਾਹੁੰਦੇ ਨੇ ਕਿ ਪੰਜਾਬ ਵਧੀਆ ਤਰੀਕੇ ਨਾਲ ਸ਼ਾਂਤਮਈ ਆਪਣਾ ਕੰਮਕਾਰ ਕਰੇ।
ਇੱਕ Z+ security ਹੈ ਸੁਖਬੀਰ ਸਿੰਘ ਬਾਦਲ ਕੋਲ।
ਇੰਡੀਆ 'ਚ ਬਹੁਤ ਗਿਣਤੀ ਦੇ ਬੰਦਿਆਂ ਕੋਲੇ ਆ,
ਮੇਰੇ ਖਿਆਲ 11-12 ਬੰਦੇ ਨੇ ਸ਼ਾਇਦ
ਇੰਨੇ ਕੀ ਆ ਹਨਾ, ਚਲੋ ਵੱਧ ਵੀ ਲਾ ਲਓ, ਮੈਂ ਕਹਿਣਾ ਥੋੜੇ ਜ਼ਿਆਦਾ ਵੀ ਹੋਣਗੇ, ਪਰ ਇਹ ਇੱਕ ਵਨ ਆਫ the ਮਤਲਬ ਜਾਂ ਕਹਿੰਦਾ ਵੀ ਸਭ ਤੋਂ ਸੁਰੱਖਿਅਤ ਜਿਹੜੀਆਂ ਤੁਹਾਨੂੰ ਚੀਜ਼ਾਂ ਸਿਕਿਉਰਿਟੀ ਦਿੱਤੀ ਜਾ ਸਕਦੀ ਹੈ ਉਹਨਾਂ ਦੇ ਵਿੱਚੋਂ ਇੱਕ ਆ, ਇਹ ਤਾਂ ਕਨਫਰਮ ਹੈ।
ਟੌਪ ਤੇ।
ਹਾਂ, ਟੌਪ ਹੀ ਤੇ। ਤੇ ਉਸ ਬੰਦੇ ਦੇ ਉੱਤੇ ਹਮਲਾ ਹੁੰਦਾ, ਕੀ ਇਹ ਸਿਰਫ ਪੰਜਾਬ ਸਰਕਾਰ ਦੀ ਨਾਕਾਮੀ ਹੈ ਜਾਂ ਸੈਂਟਰ ਦੀਆਂ ਵੀ ਜਿਹੜੀਆਂ ਏਜੰਸੀਜ਼ ਹੋਣਗੀਆਂ? ਕੱਲੀ ਜ਼ੈਡ ਸਿਕਿਉਰਿਟੀ ਜਾਂ ਜ਼ੈਡ ਪਲੱਸ ਵਾਲੇ ਨਾਲ ਤੁਸੀਂ ਸਿਕਿਉਰਿਟੀ ਦੇਤੀ, ਇੱਥੇ ਹੀ ਗੱਲ ਸੀਮਤ ਹੋ ਜਾਂਦੀ ਹੈ ਜਾਂ ਉਹਦੀ ਇੰਟੈਲੀਜੈਂਸ ਰੱਖਣੀ ਵੀ ਇਹਦੇ ਵਿੱਚ ਆਉਂਦੀ ਹੈ?
ਦੇਖੋ, ਜਿਹੜੀ ਇੰਟੈਲੀਜੈਂਸੀ ਹੈ ਉਹ ਤਾਂ ਦੋਨਾਂ ਦੀ ਫੇਲ ਮੰਨਾਂਗੇ ਆਪਾਂ।
ਠੀਕ।
ਇਹ ਤਾਂ ਫੇਲੀਅਰ ਤਾਂ ਹੈ ਹੀ ਆ ਨਾ ਏਜੰਸੀਆਂ ਦਾ, ਮਤਲਬ ਜਿਹੜੀਆਂ ਇੰਟੈਲੀਜੈਂਸੀ ਆਪਾਂ ਕਹਿ ਦਈਏ, ਪੰਜਾਬ ਦਾ ਚੌਕਸੀ ਵਿਭਾਗ ਕਹਿ ਲਓ, ਇੰਡੀਆ ਦਾ ਚੌਕਸੀ ਵਿਭਾਗ ਕਹਿ ਲਓ, ਜੋ ਮਰਜ਼ੀ ਕਹਿ ਲਓ, ਫੇਲੀਅਰ ਤਾਂ ਦੋਨਾਂ ਦਾ ਹੀ ਆ ਨਾ।
ਹਾਂ
ਇਹ ਤਾਂ ਮੰਨਣਾ ਪਊਗਾ ਕਿ ਉੱਥੇ ਦਰਬਾਰ ਸਾਹਿਬ ਜਿੱਥੇ ਮੈਨੂੰ ਲੱਗਦਾ ਰੋਜ਼ ਹੀ ਮਤਲਬ ਏਜੰਸੀਆਂ ਦੇ ਬੰਦੇ ਰਹਿੰਦੇ ਨੇ, ਸੇਵਾਦਾਰ ਵਾਲੇ ਮਤਲਬ ਪਾ ਕੇ ਕੱਪੜੇ ਰੋਜ਼ ਹੀ ਰਹਿੰਦੇ ਨੇ, ਉਹਨਾਂ ਨੂੰ ਪਲ ਪਲ ਦਾ ਪਤਾ ਹੁੰਦਾ ਕਿ ਇੱਥੇ ਕੀ ਹੋ ਰਿਹਾ।
ਹਾਂ
ਤੇ 4 ਦਿਨ ਤੋਂ ਇੱਕ ਬੰਦਾ ਰੈਕੀ ਕਰਦਾ ਫਿਰ ਰਿਹਾ, ਕੀ ਉਹਨਾਂ ਨੂੰ ਪਤਾ ਨਹੀਂ ਹੋਊਗਾ? ਤਾਂ ਹੀ ਸਾਡੀ ਸ਼ੰਕਾ ਨਾ ਕਿ ਇਹ ਤਾਂ ਯਾਰ ਜਮੇ ਮਿਲੀ ਭੁਗਤ ਲੱਗਦੀ ਆ, ਇਹ ਜਮੇ ਮਿਲੀ ਭੁਗਤ ਲੱਗਦੀ ਆ। ਕਿਉਂਕਿ ਫਿਰ ਉਹ ਤੋਂ ਬਾਅਦ ਜਿਹੜੀਆਂ FIRਆਂ ਗੱਲਾਂ, ਮਤਲਬ ਇਹ ਯਾਰ ਵਿਅਕਤੀ ਵਿਸ਼ੇਸ਼ ਦੇ ਖਿਲਾਫ ਇੰਨੀ ਤੁਸੀਂ ਈਰਖਾ ਨਾਲ ਭਰ ਗਏ, ਜਾਂ ਤੁਸੀਂ ਇੱਕ ਪਾਰਟੀ ਦੇ ਪ੍ਰਧਾਨ ਨੂੰ ਇਦਾਂ ਟਾਰਗੇਟ ਕਰ ਰਹੇ ਹੋ, ਇਹਦਾ ਮਕਸਦ ਪਤਾ ਕੀ ਆ? ਮਕਸਦ ਇੱਕੋ ਆ, ਸ਼੍ਰੋਮਣੀ ਅਕਾਲੀ ਦਲ ਹੈਗੀ ਪੰਜਾਬ ਦੀ ਬਾੜ।
ਹਾਂ
ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਦੀ ਆ, ਉਹਦੇ ਨਾਲ ਸ਼੍ਰੋਮਣੀ ਅਕਾਲੀ ਦਲ ਬਣਾਇਆ ਜਾਂਦਾ। ਉਹਦਾ ਮਕਸਦ ਕੀ ਸੀ? ਥੋੜ੍ਹਾ ਜਿਹਾ ਮੈਂ ਦੱਸਣਾ ਚਾਹੁੰਦਾ ਸ਼ਾਰਟ ਦੇ ਵਿੱਚ।
ਜੀ ਜੀ ਦੱਸੋ।
ਮਕਸਦ ਇਹ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਗੁਰਦੁਆਰਾ ਸਾਹਿਬਾਂ ਦੇ ਪ੍ਰਬੰਧ ਸਾਂਭਣੇ ਨੇ, ਪੰਥ ਦੇ ਕਾਰਜ ਕਰਨੇ ਨੇ, ਤੇ ਉਹਨਾਂ ਦੇ ਤੇ ਇਹ ਪੰਥਕ ਕਾਰਜਾਂ ਦੇ ਤੇ ਬਾਹਰੀ ਸ਼ਕਤੀਆਂ ਦਾ ਜਿਹੜਾ ਹਮਲਾ ਉਹ ਕਿਸ ਰੂਪੀ ਦੇ ਵਿੱਚ ਹੋਵੇ, ਉਹਦੀ ਲੜਾਈ ਲੜਨ ਲਈ ਇੱਕ ਰਾਜਨੀਤਿਕ ਸ਼ਕਤੀ ਬਣਾਈ ਗਈ ਸ਼੍ਰੋਮਣੀ ਅਕਾਲੀ ਦਲ।
ਹੂੰ, ਠੀਕ ਹੈ।
ਸ਼੍ਰੋਮਣੀ ਅਕਾਲੀ ਦਲ ਬਣਾਇਆ ਗਿਆ। ਇਹਦਾ ਮਤਲਬ ਕਿ ਉਹ ਸਾਰੇ ਸੰਸਥਾਵਾਂ ਦੇ ਆਲੇ ਦੁਆਲੇ ਇਹ ਜਿਹੜੀਆਂ ਬਣੀਆਂ ਉਹਨਾਂ ਦੇ ਆਲੇ ਦੁਆਲੇ ਇੱਕ ਵਾੜ ਖਿੱਚੀ ਗਈ ਅਕਾਲੀ ਦਲ ਦੀ ਕਿ ਰਾਜਨੀਤੀ ਸ਼ਕਤੀ ਵੀ ਜ਼ਰੂਰੀ ਹੈ, ਕਿਉਂਕਿ ਸਾਡੇ ਤਾਂ ਗੁਰੂ ਸਾਹਿਬਾਨ, ਸਾਨੂੰ ਤਾਂ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ, ਦੋ ਤਲਵਾਰਾਂ ਇਸੇ ਲਈ ਪਾਈਆਂ ਨਾ ਕਿ ਧਰਮ ਦੀ ਓਟ ਹੇਠ ਸਾਨੂੰ ਰਾਜਨੀਤੀ ਵੀ ਕਰਨੀ ਪਊਗੀ।
ਹਾਂ,
ਅਕਾਲੀ ਦਲ ਇੱਕੋ ਪਾਰਟੀ ਆ, ਪੂਰੇ ਪੂਰੇ ਵਰਲਡ 'ਚ ਇੱਕੋ ਪਾਰਟੀ ਆ ਕਿ ਜਿਹੜੀ ਇਦਾਂ ਦੀ ਲੜਾਈ ਲੜਦੀ ਆ, ਹੋਰ ਕੋਈ ਪਾਰਟੀ ਨਹੀਂ। ਇਹ 'ਚ ਹੋਰ ਦੇਖੋ ਗੱਲ, ਇਸ ਗੱਲ ਤੇ ਮਤਲਬ ਇਹ ਪੱਖ ਉਜਾਗਰ ਨਹੀਂ ਹੁੰਦਾ ਹੈਗਾ। ਪੂਰੇ ਵਰਲਡ ਦੀਆਂ ਕਿੰਨੀਆਂ ਪੋਲੀਟੀਕਲ ਪਾਰਟੀਆਂ ਹੋਣਗੀਆਂ, ਕਿੰਨੀਆਂ ਪਾਰਟੀਆਂ ਹੋਣਗੀਆਂ, ਮੈਂ ਪੂਰੇ ਪੰਜਾਬ ਦੀ ਗੱਲ ਨਹੀਂ ਕਰਦਾ, ਮੈਂ ਤਾਂ ਪੂਰਾ ਵਰਲਡ ਹੀ ਲੈ ਲਿਆ। ਇੱਕੋ ਪਾਰਟੀ ਆ ਜਿਹੜੀ ਕਿਤੇ ਜਾ ਕੇ ਖੜ ਕੇ ਜਿਹਨੂੰ ਕੋਈ ਘੂਰ ਸਕਦਾ ਅਕਾਲ ਤਖਤ ਸਾਹਿਬ ਕਿ ਬਈ ਆਹ ਤੁਹਾਡੀਆਂ ਗਲਤੀਆਂ ਨੇ, ਆਹ ਤੁਹਾਡੀਆਂ ਕਮੀਆਂ ਨੇ, ਸਿੱਧੇ ਹੋ ਕੇ ਆਹ ਕੰਮ ਕਰੋ। ਹੋਇਆ ਨਾ, ਦੇਖਿਆ ਨਾ ਆਪਾਂ, ਤੇ ਉਹਦੀ ਮਰਿਆਦਾ ਦੇ ਅੱਗੇ ਜਾ ਕੇ ਸਿਰ ਝੁਕਾ ਕੇ ਅਕਾਲੀ ਦਲ ਦੀ ਲੀਡਰਸ਼ਿਪ ਖੜੀ ਵੀ, ਕੀ ਹੋਰ ਕਦੇ ਕੋਈ ਖੜਿਆ? ਕਿਸੇ ਹੋਰ ਨੇ ਉਹ ਗੱਲ ਮੰਨੀ?
ਨਹੀਂ ਹੋਰ ਕੋਈ ਕਲੇਮ ਵੀ ਨਹੀਂ ਨਾ ਕਰਦਾ, ਅਕਾਲੀ ਦਲ ਹੀ ਤਾਂ ਇਹ ਕਲੇਮ ਕਰਦਾ ਨਾ।
ਦੇਖੋ ਫਿਰ ਜੇ ਅਕਾਲੀ ਦਲ ਕਲੇਮ ਕਰਦਾ ਤਾਂ ਅਕਾਲੀ ਦਲ ਤਾਂ ਫਿਰ ਖੜਾ ਵੀ ਹੈ ਨਾ, ਫਿਰ ਕਟਹਿਰੇ ਦੇ ਵਿੱਚ ਖੜਿਆ ਵੀ ਜਾ ਕੇ, ਮੰਨਿਆ ਵੀ ਹੈ, ਝੁਕਿਆ ਵੀ ਹੈ।
ਹਾਂ ਹਾਂ ਹੂੰ, ਹਾਂ, ਨੋ ਡਾਊਟ। ਹਾਂ ਹਾਂ,
ਹੋਰ ਜੇ ਕੋਈ ਕਲੇਮ ਨਹੀਂ ਕਰਦਾ, ਹੋਰ ਆਉਂਦੇ ਵੀ ਕਿੱਥੇ ਨੇ? ਅਗਲਾ ਨੇ ਮਾਰ ਮਾਰ ਗੋਲੀਆਂ ਇੱਕ ਪੀੜ੍ਹੀ ਮਾਰਤੀ, ਕਿਰਦਾਰ ਕੁਸ਼ੀ, ਮਤਲਬ ਭਰਾਵਾਂ ਦੇ ਸਾਹਮਣੇ ਭੈਣਾਂ ਦੀ ਬੇਪੱਤੀ, ਬਾਪਾਂ ਦੇ ਸਾਹਮਣੇ ਧੀਆਂ ਦੀ ਬੇਪੱਤੀ ਥਾਣਿਆਂ 'ਚ ਹੋਈ ਹੋ ਹੈ। ਕੀ ਕੁਝ ਵੱਖਵਾਦੀ ਅੱਤਵਾਦੀ ਪਤਾ ਨਹੀਂ ਕੀ ਕੁਝ ਬਣਾਤਿਆ ਸਾਨੂੰ। ਕਦੇ ਕਿਸੇ ਨੇ ਮਾਫੀ ਮੰਗੀ? ਨਾ ਕੋਈ ਮੰਗਣ ਲਈ ਕਹਿੰਦਾ ਨਾ। ਅੱਛਾ, ਸਭ ਤੋਂ ਵੱਧ ਸਰਗਰਮ ਰਿਹਾ ਇਹਦੇ 'ਚ ਨਾਲ ਕਾਂਗਰਸੀ ਧੜਾ ਵੀ ਉਹ ਲੈ, ਮਤਲਬ ਜਿਹਨੇ ਸਾਰੀ ਉਮਰ ਕਦੇ ਅਕਾਲੀ ਦਲ ਦੀ ਵੋਟ ਨਹੀਂ ਪਾਈ, ਉਹ ਅਕਾਲੀ ਦਲ ਦੀ ਮਰਿਆਦਾ ਸਮਝਾਈ ਜਾਂਦਾ। ਮੈਂ ਤਾਂ ਮਤਲਬ ਕਾਂਗਰਸੀ ਲੀਡਰ ਦੀ ਗੱਲ ਕਰਦਾ ਮੈਂ, ਮਤਲਬ ਮੈਂ ਆਲ ਓਵਰ ਹੀ ਗੱਲ ਕਰਦਾ ਕਿ ਜਿਹੜਾ ਸੋਸ਼ਲ ਮੀਡੀਆ ਤੇ ਇੱਕ ਵੇਵ ਚੱਲ ਰਹੀ ਸੀ ਨਾ, ਕੰਪੇਨ ਚੱਲ ਰਹੀ ਸੀ, ਅਸੀਂ ਵਾਚੀ ਆ ਗਏ ਯਾਰ ਆਈਡੀਆਂ ਬੰਦੇ ਕੌਣ ਨੇ।
ਕੌਣ ਕੌਣ ਕਿਹੜੇ ਕਹਿੰਦੇ ਸੀ? ਮਤਲਬ ਕੋਈ ਲੈ ਦੋ ਨਾ।
ਐਵਰੇਜ ਬੰਦੇ ਉਹ ਲੱਭੇ ਵੀ ਜਿਨ੍ਹਾਂ ਨੇ ਅਕਾਲੀ ਦਲ ਨੂੰ ਕਦੇ ਵੋਟ ਨਹੀਂ ਪਾਉਣੀ, ਕਹਿੰਦੇ ਵੋਟ ਪਾਵਾਂਗੇ ਕਾਂਗਰਸ ਨੂੰ, ਮੁੱਛਾਂ ਚੜਾ ਕੇ ਨਿੰਬੂ ਖੜਾ ਕੇ ਕਹਿੰਦੇ ਵੋਟ ਪਾਵਾਂਗੇ ਕਾਂਗਰਸ ਨੂੰ ਜਿਨ੍ਹਾਂ ਨੇ ਸਾਨੂੰ ਇੰਨਾ ਕੁਝ ਕਰਤਿਆ। ਲੈ ਮੈਂ ਇਹਨਾਂ ਦੇ ਅਕਾਲੀ ਦਲ ਕਾਂਗਰਸ ਦੇ ਲੀਡਰਾਂ ਨੂੰ, ਇਹਦੇ ਵਰਕਰਾਂ ਨੂੰ, ਮੈਂ ਤਾਂ ਵਰਕਰਾਂ ਤੱਕ ਵੀ ਆ ਗਿਆ ਹੁਣ ਕਿ ਜਿਹੜਾ ਬੂਥ ਤੇ ਬੈਠ ਕੇ ਵੋਟ ਸਾਰੀ ਉਮਰ ਤਿੰਨ ਪੀੜ੍ਹੀਆਂ ਤੋਂ ਪਾਉਂਦਾ ਕਾਂਗਰਸ ਨੂੰ ਤੇ ਸਵਾਲ ਕਰਦਾ ਅਕਾਲੀ ਦਲ ਨੂੰ, ਕੀ ਤੁਸੀਂ ਖੜ ਕੇ ਕਹਿ ਸਕਦੇ ਹੋ ਕਿ ਹਾਂ ਸਾਡੀ ਇੰਦਰਾ ਗਾਂਧੀ ਨੇ ਇੰਨਾ ਕੁਝ ਗਲਤ ਕੀਤਾ, ਸਾਡੇ ਰਾਜੀਵ ਗਾਂਧੀ ਨੇ ਦਿੱਲੀ ਦੇ ਵਿੱਚ ਗਲਾਂ ਦੇ ਟਾਇਰ ਪਵਾ ਕੇ ਸਿੱਖ ਮਾਰੇ, ਬੇਅੰਤ ਸਿੰਘ ਨੇ ਇੱਕ ਪੀੜ੍ਹੀ ਮਰਾਤੀ, ਕਹਿ ਸਕਦੇ ਨੇ? ਡੱਕਾ ਨਹੀਂ ਕਹਿ ਸਕਦੇ। ਉੱਥੇ ਦਾ ਰਾਜਾ ਰਾਜਾ ਵੜਿੰਗ ਤੱਕ ਪਾ ਕੇ ਟੀ-ਸ਼ਰਟ ਕਹਿੰਦਾ ਮਾਂ ਤੁਝੇ ਸਲਾਮ। ਸਾਰ ਮਤਲਬ ਸਿੱਖ ਕਿੰਨੀ ਨਫ਼ਰਤ ਕਰਦੇ ਨੇ ਇੰਦਰਾ ਗਾਂਧੀ ਨਾਲ, ਤੇ ਉਹ ਕਹਿੰਦਾ ਮਾਂ ਤੁਝੇ ਸਲਾਮ। ਵੋਟਾਂ ਜਿੱਤ ਜਾਣੀਆਂ ਹਾਰ ਜਾਣੀਆਂ ਵੱਖਰੀ ਚੀਜ਼ ਆ ਸੀਬੀਆ ਸਾਹਿਬ, ਪਰ ਕੋਈ ਜ਼ਮੀਰ ਵੀ ਹੁੰਦੀ ਆ। ਅਕਾਲੀ ਦਲ ਜੇ ਵੋਟਾਂ ਨਾਲ ਹਾਰ ਗਿਆ, ਮੈਂ ਤਾਂ ਮਤਲਬ 15 ਸਾਲ ਰਾਜ ਕੀਤਾ, 104 ਸਾਲ ਪੁਰਾਣੀ ਪਾਰਟੀ ਹੈ, 105 ਸਾਲ ਹੋ ਗਏ ਹੁਣ ਤਾਂ, 105 ਸਾਲ ਪੁਰਾਣੀ ਪਾਰਟੀ 15 ਸਾਲ ਰਾਜ ਕਰਦੀ ਹੈ, ਪੰਜ ਪੰਜ ਵਾਰ ਬਹੁਮਤ ਗੱਲ, 97 ਤੋਂ 2 ਤੱਕ, 7 ਤੋਂ 17 ਤੱਕ, ਪਹਿਲਾਂ 2-3 ਵਾਰ, ਕਦੇ 1.5 ਸਾਲ ਕਦੇ 2 ਸਾਲ। ਤੇ ਜਦੋਂ ਆ ਦੇਸ਼ ਆਜ਼ਾਦ ਹੋਇਆ 75 ਸਾਲ 'ਚ ਜੇ 15 ਸਾਲ ਕੱਢ ਲਓ, ਇੱਕ ਪਾਸੇ 60 ਸਾਲ ਵਾਲਿਆਂ ਨੇ ਉਹਨਾਂ ਨੇ ਕੀਤਾ ਜਿੰਨਾ 15 ਸਾਲ 'ਚ ਕਰਤੇ ਆ। ਕੀਤਾ ਵੀ ਬਹੁਤ ਕੁਛ ਆ, ਪੰਥ ਲਈ ਵੀ ਪੰਜਾਬ ਲਈ ਵੀ। ਡਿਵੈਲਪਮੈਂਟ ਮਾਡਲ, ਸੁਖਬੀਰ ਸਿੰਘ ਬਾਦਲ ਦਾ ਡਿਵੈਲਪਮੈਂਟ ਮਾਡਲ ਨੂੰ ਕੋਈ ਪੰਜਾਬੀ ਝੁਠਲਾ ਨਹੀਂ ਸਕਦਾ। ਕੀ ਗਲੀਆਂ ਨਾਲੀਆਂ, ਜਿੰਮ, ਸਟੇਡੀਅਮ, ਸੜਕਾਂ, ਮਤਲਬ ਏਅਰਪੋਰਟ ਮੋਹਾਲੀ, ਮਤਲਬ ਅੰਤ ਹੀ ਨਹੀਂ ਮੈਂ ਗਿਣਨ ਲੱਗ ਜਾ ਕਿੰਨਾ ਕੁਛ ਹੀ ਹੈ। ਡਿਵੈਲਪਮੈਂਟ ਉਸ ਬੰਦੇ ਜਿੰਨੀ ਕੋਈ ਨਹੀਂ ਕਰਾ ਸਕਦਾ, ਹਰੇਕ ਬੰਦਾ ਮੰਨਦਾ, ਹਰੇਕ ਬੰਦਾ ਕਿ ਯਾਰ ਡਿਵੈਲਪਮੈਂਟ ਬੰਦੇ ਨੇ ਹਨੇਰੀ ਲਿਆਤੀ। ਉਹਨੂੰ ਵੱਡੇ ਪੱਧਰ ਤੇ ਘੇਰਿਆ ਗਿਆ, ਉਹਦੀ ਵੱਡੇ ਪੱਧਰ ਤੇ ਕਿਰਦਾਰ ਕੁਸ਼ੀ ਸੁਖਬੀਰ ਸਿੰਘ ਬਾਦਲ ਦੀ ਕੀਤੀ। ਉਹਦਾ ਯਾਰ ਫੇਰ ਉੱਥੇ ਬੈਠਾ, ਫੇਰ ਅਗਲਾ ਜਾ ਕੇ ਝੁੱਕ ਕੇ ਮਾਫੀਆਂ ਮੰਗ ਕੇ, ਭਾਵੇਂ ਉਹਨੇ ਕੋਈ ਕੀਤੀ ਗਲਤੀ ਭਾਵੇਂ ਨਹੀਂ ਕੀਤੀ, ਸਾਰਾ ਕੁਝ ਹੀ ਝੋਲੀ ਪਾ ਲਿਆ। ਦੇਖੋ ਇਹ ਕੋਈ ਛੋਟੀ ਗੱਲ ਨਹੀਂ ਹੈਗੀ, ਮਤਲਬ ਅਸੀਂ ਤਾਂ ਸੱਚੀ ਗੱਲ ਕਰਾਂਗੇ ਤੇ ਸੱਚੀ ਕਰਨ ਲਈ ਕੋਈ ਡਰ ਭੈ ਵੀ ਨਹੀਂ ਚਾਹੀਦਾ ਕਿ ਜੋ ਨਹੀਂ ਵੀ ਕੀਤਾ, ਉਹਨੇ ਗੋਲੀ ਲਈ ਆਰਡਰ ਤਾਂ ਕੀਤਾ ਨਹੀਂ, ਉਹ ਤਾਂ ਬਾਹਰ ਸੀ, ਉਹਨੇ ਥੋੜ੍ਹਾ ਕਿਹਾ ਕਿ ਜਾ ਕੇ ਗੋਲੀ ਚਲਾ ਦਿਓ, ਪਰ ਉਹਨੇ ਮੰਨਿਆ ਕਿ ਯਾਰ ਮੇਰੇ ਹੋਮ ਮਿਨਿਸਟਰ ਰਹਿੰਦੇ ਹੋਏ ਗਲਤੀ ਹੋਈ, ਮੈਂ ਮਾਫੀ ਮੰਗਦਾ, ਸਾਡੇ ਰਾਜ 'ਚ ਬੇਅਦਬੀਆਂ ਹੋ ਗਈਆਂ, ਅਸੀਂ ਇਸ ਗੱਲ ਦੀ ਮਾਫੀ ਮੰਗਦੇ ਹਾਂ। ਠੀਕ ਹੈ, DGP ਸਮੇਤ ਸੈਣੀ ਅਸੀਂ ਲਾਇਆ, ਅਸੀਂ ਮਾਫੀ ਮੰਗਦੇ ਹਾਂ, ਮੰਨੀ ਆ ਨਾ। ਤੇ ਜਿਹੜੇ ਬੰਦੇ ਵਿਰੋਧ ਕਰਦੇ ਨੇ ਸੀਬੀਆ ਸਾਹਿਬ, ਇੱਕ ਗੱਲ ਹੁਣ ਫੇਰ ਮੈਂ ਮਤਲਬ ਉੱਥੇ ਹੀ ਆਉਣਾ ਗੁਰੂ ਤੇ, ਕਿਉਂਕਿ ਜੇ ਗੱਲ ਗੁਰੂ ਦੇ ਸਿਧਾਂਤ ਦੀ ਹੈ ਨਾ, ਫਿਰ ਗੱਲ ਗੁਰੂ ਤੇ ਸ਼ੁਰੂ ਹੋਣੀ ਹੈ ਤੇ ਗੁਰੂ ਤੇ ਜਾ ਕੇ ਖਤਮ ਹੋਣੀ ਆ।
ਕੀ ਫਿਰ ਇਹਦਾ ਮਤਲਬ ਲੋਕ ਇਹ ਸਾਬਤ ਕਰਨਾ ਚਾਹੁੰਦੇ ਨੇ ਕਿ ਕੋਈ ਬੰਦਾ ਉੱਥੇ ਜਾ ਕੇ ਝੁਕੇ ਨਾ, ਕੋਈ ਬੰਦਾ ਜਾ ਕੇ ਮਾਫੀ ਨਾ ਮੰਗੇ? ਜਿਹੜੇ ਲੋਕ ਕਹਿੰਦੇ ਨੇ ਕਿ ਆਹ ਦਲ ਖਾਲਸਾ ਵਾਲੇ, ਮਤਲਬ ਸ਼ਰਮ ਆਉਣੀ ਚਾਹੀਦੀ ਆ, ਤੁਸੀਂ ਤਾਂ ਯਾਰ ਸਿੱਖ ਕਹਾਉਣ ਦੇ ਲਾਇਕ ਨਹੀਂ। ਤੁਸੀਂ ਤਾਂ ਫਿਰ ਇਹਦਾ ਮਤਲਬ ਤੁਸੀਂ ਜਿਹੜੇ ਗੁਰੂ ਦੀ ਜਿਹੜੇ ਬੰਦੇ ਮਰਿਆਦਾ ਨੂੰ ਨਹੀਂ ਮੰਨਦੇ, ਮਤਲਬ ਤੁਸੀਂ ਹੋਰ ਬੰਦਿਆਂ ਦੀ ਗੱਲਾਂ ਕਿੱਥੋਂ ਮੰਨ ਲਓਗੇ? ਤੁਸੀਂ ਕਹਿੰਦੇ ਹੋ ਕਿ ਗੋਲੀ ਚਲਾ ਤੇ ਸਾਨੂੰ ਫਰਕ ਫਕਰ ਹੈ। ਯਾਰ ਗੁਰੂ ਤਾਂ ਬਖਸ਼ਿੰਦ ਹੈ, ਬਖਸ਼ਿੰਦ ਗੁਰੂ ਦਾ ਬਖਸ਼ਿੰਦ ਤਖਤ ਹੈ। ਇਹਦਾ ਮਤਲਬ ਤਾਂ ਫਿਰ ਗੁਰੂ ਗਲਤ ਹੋ ਗਿਆ ਕਿ ਜਿਹਨੇ ਗਲਤੀਆਂ ਕਰ ਲੀਆਂ ਤੇ ਜਾ ਕੇ ਝੁਕ ਗਿਆ, ਮਾਫੀ ਮੰਗਿਆ, ਗੁਰੂ ਦਾ ਗਲ ਨਾਲ ਲਾਉਂਦਾ ਸੀ। ਇਹ ਕਹਿੰਦੇ ਨਹੀਂ ਜੀ ਨਹੀਂ, ਅਸੀਂ ਗੋਲੀਆਂ ਮਾਰਾਂਗੇ ਵੀ ਜਿਹੜਾ ਕੋਈ ਮਾਫੀ ਮੰਗੂਗਾ। ਮਤਲਬ ਕਮਾਲ ਹੈ ਯਾਰ, ਤੁਸੀਂ ਗੁਰੂ ਦੇ ਸਿਧਾਂਤ ਨੂੰ ਤਾਂ ਫਿਰ ਇਹ ਤਾਂ ਤੁਹਾਡੇ ਲਈ ਗੁਰੂ ਦਾ ਸਿਧਾਂਤ ਤਾਂ ਹੈ ਹੀ ਕੱਖ ਨਹੀਂ, ਤੁਹਾਡੇ ਲਈ ਤਾਂ ਆਪਣੀ ਹਉਮੈ ਹੈ, ਈਰਖਾ ਤੇ ਇਹ ਕੁਝ ਹੈ। ਜਾਂ ਫਿਰ ਤੁਸੀਂ ਜਾਣ ਬੁੱਝ ਕੇ ਕਹਿ ਰਹੇ ਹੋ, ਜਾਂ ਫਿਰ ਤੁਹਾਨੂੰ ਮੱਤੇ ਨਹੀਂ ਹੈ ਇੰਨੀ, ਤੁਸੀਂ ਵੈਸੇ ਹੀ ਫਿਰ ਮਤਲਬ ਚੱਕੀ ਫਿਰਦੇ ਹੋ ਆਪਣਾ ਲਾਣਾ। ਗੱਲ ਇਹ ਵੀ ਯਾਰ ਜੇ ਗੱਲ ਤੁਸੀਂ ਤੇ ਮੈਂ ਗੁਰੂ ਦੀ ਗੱਲ ਤਾਂ ਮੰਨਾਂਗੇ ਨਾ, ਗੁਰੂ ਦਾ ਸਿਧਾਂਤ ਤੋਂ ਕੁਝ ਹਟਾ ਨਹੀਂ ਸਕਦਾ। ਗੁਰੂ ਦਾ ਕਹਿੰਦਾ ਕਿ ਜਿਹਨੇ ਗਲਤੀ ਕਰ ਲਈ ਮੈਂ ਤਾਂ ਗਲ ਨਾਲ ਲਾਉਂਗਾ। ਬਖਸ਼ਿੰਦ ਗੁਰੂ ਦਾ ਬਖਸ਼ਿੰਦ ਤਖਤ ਆ ਕਿ ਉੱਥੋਂ ਬਖਸ਼ਿਸ਼ਾਂ ਹੁੰਦੀਆਂ ਨੇ ਕਿ ਜਿਹੜਾ ਬੰਦਾ ਝੁੱਕ ਕੇ ਉੱਥੇ ਆ ਗਿਆ। ਅਖਲਾਕੀ ਤੌਰ ਤੇ ਪਿੰਡ ਦੇ ਵਿੱਚ ਵੀ ਜੇ ਕੋਈ ਬੰਦਾ 10 ਪੰਚਾਇਤ ਦੇ ਵਿੱਚ ਆ ਕੇ ਗਲਤੀ ਮੰਨ ਲਵੇ ਕਿ ਮੇਰੀ ਗਲਤੀ ਹੋ ਗਈ, ਪੰਚਾਇਤ ਹੀ ਕਹਿੰਦੇ ਕਿ ਚਲੋ ਛੱਡੋ ਯਾਰ, ਜਿਹੜਾ ਬੰਦਾ ਮਾਫੀ ਮੰਗ ਗਿਆ, ਗਲਤੀ ਮੰਨ ਗਿਆ, ਛੱਡੋ ਪਰੇ, ਗੱਲ ਨਹੀਂ ਬੜੀ। ਕਿ ਇਹ ਕਹਿੰਦੇ ਨੇ ਕਿ ਉਹਨਾਂ ਨੇ ਮਾਫੀ ਮੰਗ ਲਈ, ਉਹਨਾਂ ਨੇ ਫਾਹੇ ਲਾ ਦਿਓ। ਇਹ ਕਹਿੰਦਾ ਕੋਈ? ਗੁਰੂ ਨੇ ਤਾਂ ਤੁਹਾਨੂੰ ਐਡਾ ਕੁਝ ਮਤਲਬ ਦਿੱਤਾ, ਗੁਰੂ ਨੇ ਤਾਂ ਈਰਖਾ ਗੁਰੂ ਨੇ ਕਿਹਾ ਕਦੇ?
ਚਲੋ
ਆਪਾਂ ਕਹਿੰਦੇ ਆ ਕਿ ਦਰ ਤੇ ਆਏ ਨੂੰ ਦੇਗ ਪੱਕੀ, ਚੜ੍ਹ ਕੇ ਇਹਨੂੰ ਨਹੀਂ।
ਮੈਂ ਤੇ ਥੋੜਾ
ਇਹ ਸੌਰੀ, ਮੈਂ ਤੁਹਾਡੀ 1 ਮਿੰਟ ਹੋਰ ਲੈਣਾ ਬਸ।
ਹਾਂ ਲੈ ਲਓ।
ਇਹ ਉਦਾਹਰਨ ਦਿੰਦੇ ਨੇ ਮੱਸਾ ਰੰਗੜ ਦੀ, ਲੈ ਹੋਰ ਹੀ ਆ ਦਲ ਖਾਲਸਾ ਵਾਲੇ ਵੀ ਤੁਸੀਂ ਚੜ੍ਹ ਕੇ ਆਏ ਨੂੰ ਤੇਗ ਪੱਕੀ, ਦਰ ਤੇ ਆਏ ਨੂੰ ਦੇਗ ਪੱਕੀ, ਤਾਂ ਫਿਰ ਭੁੱਲ ਹੀ ਗਏ। ਉਹ ਭਾਈ ਤੇਗ ਉਹਦੇ ਵਾਹੀ ਜਾਂਦੀ ਜਿਹੜਾ ਚੜ੍ਹ ਕੇ ਆਉਂਦਾ, ਤੇ ਚੜ੍ਹ ਕੇ ਕੌਣ? ਚੜ੍ਹ ਕੇ ਤਾਂ ਫਿਰ ਨਰੈਣ ਸਿੰਘ ਚੌੜਾ ਆਇਆ ਗੋਲੀਆਂ ਲੈ ਕੇ, ਉਹ ਛੇਵੇਂ ਪਾਤਸ਼ਾਹ ਦੇ ਦਰ ਤੋਂ ਜੇ ਕੋਈ ਬੈਠਾ ਸੇਵਾ ਕਰ ਰਿਹਾ, ਉਹ ਆਇਆ ਚੜ੍ਹ ਕੇ, ਫਿਰ ਤੇਗ ਤਾਂ ਉਹਦੇ ਤੇ ਬਣੀ ਬਣਦੀ ਹੈ ਨਾ, ਫਿਰ ਸਿਰ ਕਲਮ ਤਾਂ ਉਹਦਾ ਬਣਦਾ ਜਿਹੜਾ ਚੜ੍ਹ ਕੇ ਗੋਲੀ ਲੈ ਕੇ ਆ ਗਿਆ ਇੱਕ ਸੇਵਾ ਕਰਨ ਵਾਲੇ ਬੰਦੇ ਤੇ। ਜਿਹੜਾ ਬੈਠਾ ਝੁਕਿਆ ਬੈਠਾ ਹੁੰਦਾ ਫਿਰ ਦੇਗ ਬਣਦੀ ਹੈ ਨਾ, ਤੇਗ ਤਾਂ ਉਹਨੂੰ ਬਣਦੀ ਆ।
ਪਰ ਇਸ ਮੇਰਾ ਆਖਰੀ ਸਵਾਲ ਇਹੀ ਆ, ਇਸੇ ਗੱਲ ਨੂੰ ਲੈ ਕੇ ਹੀ ਮੇਨ ਮਤਭੇਦ ਸਭ ਤੋਂ ਜ਼ਿਆਦਾ, ਜਿੱਥੋਂ ਬਾਕੀ ਗੱਲਾਂ ਤੇ ਵੀ ਹੈਗੇ ਆ, ਪਰ ਇੱਕ ਵੱਡਾ ਇਹੀ ਆ, ਉਹ ਇਹਨੂੰ ਲੋਕ ਇਹ ਮੰਨ ਰਹੇ ਆ ਵੀ ਅਕਾਲ ਤਖਤ ਦੀ ਦਿੱਤੀ ਹੋਈ ਸੇਵਾ, ਹਾਲਾਂਕਿ ਲੋਕ ਉਹਨੂੰ ਪਤਾ ਨਹੀਂ ਕਿਉਂ ਸਜ਼ਾ ਕਹਿੰਦੇ ਆ, ਕਨਸੈਪਟ ਸੇਵਾ ਦਾ, ਉਹਨਾਂ ਨੇ ਸੇਵਾ ਲਾਈ ਆ, ਤੇ ਉਹਨੂੰ ਜਦੋਂ ਉਹ ਸੇਵਾ ਸਜ਼ਾ ਕਹਿ ਰਹੇ ਆ, ਉਹ ਕਹਿੰਦੇ ਵੀ ਇਹਦੇ ਨਾਲ ਸਹਿਮਤੀ ਨਹੀਂ, ਇਹਦੇ ਬਾਵਜੂਦ ਵੀ ਲੋਕਾਂ 'ਚ ਗੁੱਸਾ ਸੀ ਤੇ ਉਸ ਗੁੱਸੇ ਦਾ ਪ੍ਰਤੀਕਰਮ ਹੀ ਨਰਾਇਣ ਚੌੜਾ ਨੇ ਕੀਤਾ।
ਅੱਛਾ ਸੀਬੀਆ ਸਾਹਿਬ, ਜੇ 100 ਬੰਦਾ ਪੰਜਾਬ 'ਚ ਸਹਿਮਤ ਨਹੀਂ, ਉਹਨੂੰ ਤੁਸੀਂ ਪੰਥ ਦਾ ਗੁੱਸਾ ਨਾ ਕਹੋ, ਲੋਕਾਂ ਦਾ ਗੁੱਸਾ ਨਹੀਂ ਕਹਿ ਸਕਦੇ।
ਹਾਂ,
ਲੋਕ ਤਾਂ ਬੀਬੀਆਂ ਦਾ ਇਹ ਕਹਿੰਦੀਆਂ ਨੇ, ਪਿੰਡਾਂ ਦੇ ਵਿੱਚ ਆਮ ਲੋਕ ਤਾਂ ਇਹ ਕਹਿੰਦੇ ਨੇ ਵੀ ਯਾਰ ਵੀ ਯਾਰ ਫੇਰ ਵੀ ਯਾਰ ਬੰਦਾ ਮੰਨਿਆ ਤਾਂ ਹੈ ਨਾ, ਜਾ ਕੇ ਝੁਕਾ ਕਰਕੇ ਗੁਰੂ ਦੇ ਅੱਗੇ ਖੜਾ ਤਾਂ ਹੈ ਨਾ। ਵੀ ਉਹਨਾਂ ਲੋਕਾਂ ਦਾ ਕੀ ਕਰੋਗੇ ਜਿਨ੍ਹਾਂ ਦੇ ਉੱਪਰ ਡੰਡਾ ਹੀ ਨਹੀਂ ਹੈ ਕਿਸੇ ਦਾ, ਜਿਹੜੇ ਮੰਨਦੇ ਹੀ ਨਹੀਂ ਇੰਨਾ ਕੁਝ ਕਰਕੇ, ਉਹਨਾਂ ਦਾ ਕੀ ਕਰੋਗੇ? ਹੁਣ 100 ਬੰਦੇ ਤਾਂ ਨਹੀਂ ਇਹ ਫੈਸਲਾ ਕਰਨਗੇ ਪੰਜਾਬ ਦੇ ਕਿ ਇਹ ਸਾਰਾ ਪੰਥ ਇਹੀ ਨੇ। ਕੋਈ ਪੰਥ ਦਾ ਠੇਕਾ ਉਹਨਾਂ ਨੇ ਲੈ ਲਿਆ 100 ਬੰਦਿਆਂ ਨੇ। 100 ਬੰਦੇ, 100 ਤਾਂ ਮੈਂ ਜ਼ਿਆਦਾ ਕਹੀ ਇਹਨਾਂ ਬੰਦੇ ਦਾ ਮਤਲਬ 20 ਵੀ ਨਹੀਂ ਹੈਗੇ, 20 ਜਣੇ ਨਹੀਂ ਤੇ ਠੇਕਾ ਲੈ ਲੈਂਦੇ ਨੇ ਪੂਰੇ ਪੰਥ ਦਾ। ਗੁਰੂ ਦੇ ਸਿਧਾਂਤ ਨੂੰ ਆਪਣੇ ਹਿਸਾਬ ਨਾਲ ਹੀ ਬਣਾ ਲੈਂਦੇ ਨੇ, ਮਤਲਬ ਆਪਣੇ ਹਿਸਾਬ ਨਾਲ ਹੀ ਜੋੜ ਲੈਂਦੇ ਨੇ। ਯਾਰ ਬੈਠ ਕੇ ਮਤਲਬ ਗੱਲ ਕਰੋ ਤੁਸੀਂ, ਬੈਠ ਕੇ ਤਕਦੀਰ ਨਾਲ ਗੱਲ ਕਰੋ, ਫੇਰ ਪਤਾ ਲੱਗਦਾ ਨਾ ਕਿ ਗੁਰੂ ਦਾ ਸਿਧਾਂਤ ਕੀ ਕਹਿੰਦਾ। ਗੁਰੂ ਦਾ ਸਿਧਾਂਤ ਗੋਲੀਆਂ ਨਹੀਂ ਕਹਿੰਦਾ। ਗੁਰੂ ਦਾ ਸਿਧਾਂਤ ਤਾਂ ਕਹਿੰਦਾ ਕਿ ਜਿਹੜਾ ਝੁੱਕ ਕੇ ਆ ਗਿਆ, ਜਿਹਨੇ ਹੱਥ ਬੰਨ੍ਹ ਲਏ ਗੁਰੂ ਦੇ ਸਾਹਮਣੇ ਜਾ ਕੇ, ਉਹ ਗਲ ਨਾਲ ਲਾਉਂਦਾ। ਫਿਰ ਤੁਸੀਂ ਗੁਰੂ ਦੀ ਗੱਲ ਤਾਂ ਮੰਨਦੇ ਨਹੀਂ, ਆਪਣੇ ਹੀ ਤੁਸੀਂ ਮਤਲਬ ਉਹ ਲਹਿ ਦੀ ਫਿਲਾਸਫੀ ਬਣਾਈ ਫਿਰਦੇ ਹੋ।
ਬਹੁਤ ਬਹੁਤ thank you, ਸ਼ੁਕਰੀਆ ਤੁਹਾਡਾ ਸਮਾਂ ਦੇਣ ਦੇ ਲਈ।
ਧੰਨਵਾਦ ਜੀ, ਵਾਹਿਗੁਰੂ ਜੀ ਖਾਲਸਾ ਜੀ ਫਤਿਹ।
ਫਤਿਹ ਜੀ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਇਸ ਵੀਡੀਓ ਦਾ ਹਿੱਸਾ ਬਣੇ। ਜਿਉਂਦੇ ਵਸਦੇ ਰਹੋ।